ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਦਿਨ, ਅੱਜ ਮੈਂ ਘੜੀ ਵੀ ਨਹੀਂ ਪਾਈ ਹੈਗੀ ਯਾਰ। ਸੋ ਨਾ ਮੈਂ ਥੋੜ੍ਹਾ ਜਿਹਾ, ਜਿਵੇਂ ਤੁਹਾਨੂੰ ਪਤਾ, ਬਿਮਾਰ ਹੋ ਗਿਆ ਸੀਗਾ, ਉਹਦੇ ਕਰਕੇ ਸਕੂਲ ਨਹੀਂ ਆਉਂਦਾ ਸੀ। ਤੇ ਟਾਈਮ ਹੋ ਗਿਆ 7:52 ਤੇ ਅੱਜ ਡੇ ਹੈਗਾ ਟਿਊਜ਼ਡੇ। ਤੇ ਅੱਜ ਮੈਂ ਵਲੌਗ ਸਟਾਰਟ ਕਰ ਰਿਹਾ ਗਗਨ ਮਾਸੀ ਦਾ, ਗਗਨ ਮਾਸੀ ਦੇ ਚੈਨਲ ਦਾ ਵਲੌਗ ਸਟਾਰਟ ਕਰ ਰਿਹਾ। ਤੇ ਪਿੱਛੇ ਤੁਸੀਂ ਆਵਾਜ਼ ਸੁਣਦੇ ਹੋਗੇ ਏਸੀ ਦੀ। ਇਹ ਜਿਹੜੇ ਵਿੰਡੋ ਏਸੀ ਹੁੰਦੇ ਨਾ, ਇਹਨਾਂ ਦੀ ਆਵਾਜ਼ ਆਈਂ ਆਉਂਦੀ ਹੈ। ਤੇ ਜਿਹੜੇ ਉੱਤੇ ਸਪਲਿਟ ਏਸੀ ਹੁੰਦੇ ਨੇ, ਉਹਨਾਂ ਦੀ ਆਵਾਜ਼ ਇੰਨੀ ਖਾਸ ਨਹੀਂ ਹੁੰਦੀ ਹੈਗੀ, ਮਤਲਬ ਉਹਨਾਂ ਦਾ ਤਾਂ ਪਤਾ ਨਹੀਂ ਲੱਗਦਾ ਵੀ ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ ਹੈਗੀ। ਮਾਸੀ ਨੇ ਲਾ ਰੱਖਿਆ ਮੈਨੂੰ ਕੰਮ। ਤੇ ਇੱਧਰ ਮੈਂ ਹੁਣ ਪੂਰੇ ਰੂਮ 'ਚ ਗੰਦ ਪਾ ਗਿਆ। ਫਤਿਹ ਆਪ ਤਾਂ ਚੱਲ ਗਿਆ ਉੱਥੇ ਅਮਨ ਮੰਮਾ ਹੋਰਾਂ ਨਾਲ, ਤੇ ਮੈਨੂੰ ਉਰੇ ਛੱਡ ਗਿਆ, ਤੂੰ ਕਰ ਸਫਾਈ। ਚਲੋ ਮੈਂ ਸਫਾਈ ਸਫੂਈ ਕਰਦਾ ਤੇ ਓਨਾ ਚਿਰ ਆਪਾਂ ਜਾਂਦੇ ਹਾਂ, ਤੇ ਆਪਾਂ ਓਨਾ ਚਿਰ ਜਾਂਦੇ ਹਾਂ ਮਾਸੀ ਕੋਲ।
ਹਾਂਜੀ।
ਇਹ ਉਹ ਨਾ।
ਕਰਤਾ ਅੰਦਰ ਰੂਮ ਸੈੱਟ? ਘਰ 'ਚ ਨਾ ਸਿਰਫ ਮੈਂ ਤੇ ਪਰਨੀਤ ਆ। ਤੂੰ ਕਰਕੇ ਨਹੀਂ ਅੰਦਰ ਕੰਮ?
ਤੇ ਮੈਂ ਤੁਹਾਡਾ ਵਲੌਗ ਹੀ ਬਣਾਉਣਾ।
ਤੇ ਪਰਨੀਤ ਨੂੰ ਮੈਂ ਡਿਊਟੀ ਦਿੱਤੀ ਹੋਈ ਹੈ ਵੀ ਤੂੰ ਅੰਦਰੋਂ ਕੰਮ ਕਰਕੇ ਆ।
Don't waste water.
ਨੋ ਨੋ, ਖੜ ਜਾ, ਖੜ ਜਾ। ਮੈਨੂੰ ਸਾਫ਼ ਕਰਨ ਦੇ, ਵੇਸਟ ਦੇ ਲੱਗਦਾ, ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ।
Don't waste.
ਤੇ ਪਹਿਲਾਂ ਫਟਾਫਟ ਮੈਂ ਭਾਂਡੇ ਮਾਂਜੇ, ਭਾਂਡੇ ਮਾਂਜ ਕੇ ਹੁਣ ਮੈਂ ਆਟਾ ਗੁੰਨ ਕੇ ਰੱਖਾਂਗੀ, ਫਿਰ ਮੈਂ ਕਰਾਂਗੀ ਕੱਪੜੇ ਪ੍ਰੈਸ।
ਆਹ ਦੇਖ ਲਓ, ਆ ਹੁਣ ਵੀ ਤਾਂ ਡੋਲੀ ਹੈ ਪਾਣੀ।
ਹਾਂ, ਤੇ ਪੁੱਤ ਨੀਚੇ ਗੰਦਾ ਹੋਇਆ ਪਿਆ ਨਾ ਸਾਰਾ।
ਇੰਨਾ ਵੀ ਨਹੀਂ ਡੋਲਣਾ ਚਾਹੀਦਾ ਹੈਗਾ।
ਹੈ?
ਇੰਨਾ ਵੀ ਨਹੀਂ ਡੋਲਣਾ ਚਾਹੀਦਾ।
ਉਹ ਤਾਂ ਬਚਾਉਣਾ ਚਾਹੀਦਾ, ਮੈਨੂੰ ਵੀ ਪਤਾ ਖੰਡ।
ਫੇਰ
ਪਰ ਹੁਣ ਕੀ ਕਰ ਸਕਦੇ ਆ, ਜਿਹੜੀ ਚੀਜ਼ ਜ਼ਰੂਰੀ ਉਹ ਤਾਂ ਕਰਨੀ ਪੈਣੀ ਆਪਾਂ ਨੂੰ।
ਨਾ ਫੇਰ 'ਚ ਵੀ ਤਰੇੜ ਆ ਗਈ।
ਕੀ ਆ ਗਈ?
ਤਰੇੜ ਆ ਗਈ।
ਕਾਹਦੇ ਚ? ਇਹ ਤਾਂ ਬਹੁਤ ਟਾਈਮ ਦੀ ਆਈ ਹੋਈ, ਪਤਾ ਨਹੀਂ ਕਦੋਂ ਹੋਈ ਹੈ। ਹੁਣ ਜਦੋਂ ਮਿਸਤਰੀ ਨੇ ਨਾ ਚੰਗੇ ਲੈਣਾ ਉਦੋਂ ਇਦਾਂ ਦਾ। ਦੂਜਾ ਸਾਡਾ ਸ਼ੈਤਾਨ ਅਮਨ ਹੋਰਾਂ ਦੇ ਨਾਲ ਚਲਾ ਗਿਆ, ਅੱਜ ਹੋ ਗਿਆ ਉਹਨੂੰ ਦਿੜਬੇ। ਉਹਨਾਂ ਨੂੰ ਕੰਮ ਸੀਗਾ, ਉਹਨਾਂ ਨੇ ਆਪਣੇ ਵਰਕਰਾਂ ਨੂੰ ਉੱਥੇ ਮਿਲਣ ਜਾਣਾ ਸੀ ਤੇ ਉਹ ਭਾਈ ਸਾਹਿਬ ਜੀ ਨਾਲ। ਹੁਣ ਮੈਨੂੰ ਐ ਵੀ ਉਹਦੇ ਆਉਣ ਤੱਕ ਫਟਾਫਟ ਫ੍ਰੀ ਹੋ ਜਾਂ, ਕਿਉਂਕਿ ਮੈਂ ਉਹਨੂੰ ਆਉਂਦਿਆਂ ਹੀ ਪੜ੍ਹਨ ਬਿਠਾਉਣਾ, ਨਹੀਂ ਤਾਂ ਫਿਰ ਲੇਟ ਹੋ ਜਾਣਾ ਬਹੁਤ ਜ਼ਿਆਦਾ। ਮੈਂ ਉਹਨੂੰ ਕਿਹਾ ਸੀਗਾ, ਬਟ ਉਹ ਰੈਡੀ ਹੋ ਗਿਆ ਸੀਗਾ। ਫਿਰ ਮੈਂ ਸੋਚਿਆ ਹੁਣ ਉਹਦਾ ਮੂਡ ਖਰਾਬ ਹੋਊਗਾ ਤੇ ਚੱਲ ਜਾਣ ਦਿੰਦੇ ਆ। ਪਰ ਉਹ ਨਾ ਜਾਂਦਾ ਹੋਇਆ ਪਰਨੀਤ ਨੂੰ ਮੈਂ ਤੈਨੂੰ ਪਤਾ ਇੰਨੀਆਂ ਫਲਾਈਂਗ ਕਿਸੀਆਂ ਦੇ ਕੇ ਗਿਆ ਗੱਡੀ 'ਚ, ਉਹਨੂੰ ਪੂਰੀ ਟੈਨਸ਼ਨ ਸੀ ਵੀ ਮੈਂ ਅੱਜ ਚੱਲਾਂ।
ਹੂੰ।
ਲਓ ਜੀ।
ਮੈਂ ਹੁਣ ਸਫਾਈ ਕਰ ਲਾਂ ਕਿ ਰਹਿਣ ਦਾ ਫਿਰ?
ਉਹ ਤਾਂ ਕਰਨੀ ਪੈਣੀ ਹੈ।
ਨਹੀਂ, ਰਹਿਣ ਦੇਣਾ ਜੇ ਤੁਸੀਂ ਚਾਹੋ।
ਕਿਉਂ? ਨਾ ਪੁੱਤ।
ਲਓ ਫਿਰ ਜਾਂ ਤਾਂ ਵਲੌਗ ਬਣਾ ਲਓ ਜਾਂ ਫਿਰ ਵਲੌਗ।
ਉਹ ਤਾਂ ਤੈਨੂੰ ਬਣਾਉਣਾ ਪਊ। ਆ ਕਿੱਥੋਂ ਆ ਲੱਡੂ?
ਆਖੋ ਮਾਸੀ ਸੱਚ।
ਹਾਂ।
ਮੇਰੇ ਵਾਸਤੇ। ਚਲੋ।
ਆਹ ਲੱਡੂ ਪਤਾ ਨਹੀਂ ਕਿੰਨੇ ਰੱਖੇ ਨੇ।
ਇਹ
ਪਰਨੀਤ ਨੇ ਨਾ ਇੰਸਟਾਗ੍ਰਾਮ ਤੇ ਵੀਡੀਓ ਵੇਖਣ ਦੇ, ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਮੈਂ ਨਾ ਵਾਲ ਕਟਾਣੇ ਨੇ, ਤੇ ਉਹ ਕਹਿੰਦਾ ਕਟਾ ਲੈ ਫਿਰ। ਕਹਿੰਦੀ ਹਾਏ ਛੋਟੇ ਹੋ ਜਾਣੇ। ਕਹਿੰਦਾ ਚੱਲ ਫਿਰ ਨਾ ਕਟਾ। ਕਹਿੰਦੀ ਵੈਸੇ ਸੋਹਣੇ ਵੀ ਲੱਗਣਗੇ। ਤੇ ਮੈਂ ਨਾ ਇਦਾਂ ਹੀ ਪਰਨੀਤ ਨੂੰ ਕਰਨ ਦੀ, ਪਰਨੀਤ ਮੈਂ ਟੈਟੂ ਪਵਾਉਣਾ। ਪਰਨੀਤ ਕਹਿੰਦਾ ਪਵਾ ਲਓ ਫਿਰ। ਤੇ ਮੈਂ ਨਹੀਂ, ਦਰਦ ਬੜੀ ਹੁੰਦੀ ਕਹਿੰਦੇ। ਫਿਰ ਪਰਨੀਤ ਕਹਿੰਦਾ ਚੱਲ ਫਿਰ ਰਹਿਣ ਦੋ, ਫਿਰ ਨਾ ਪਵਾਓ। ਮੈਂ ਕਿਹਾ ਨਹੀਂ ਪਰ ਸੋਹਣਾ ਲੱਗਦਾ। ਕਹਿੰਦਾ ਫਿਰ ਪਵਾ ਲਓ ਫਿਰ, ਹਨਾ। ਅਸੀਂ ਇੰਨਾ ਹੱਸੇ ਉਹੀ ਗੱਲ ਬਾਰ-ਬਾਰ ਕਰ ਕਰਕੇ। ਬਟ ਫਿਲਹਾਲ ਸਾਨੂੰ ਕੰਮ ਦੀ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਹੈ ਸਵੇਰੇ ਸਵੇਰੇ ਤੇ ਸ਼ਾਮੀ, ਕਿਉਂਕਿ ਸਾਡੀ ਨਾ 2-3 ਦਿਨ ਹੋ ਗਏ ਨੇ ਵੈਨ ਚੇਂਜ ਹੋਈ ਜਾ ਰਹੀ ਹੈ। ਅੱਜ ਆਈ ਸੀਗੀ 7:50 ਤੇ ਕੱਲ੍ਹ ਫੇਰ ਆਉਣੀ ਹੈ 7:35 ਤੇ। ਸੋ ਭੱਜ ਭੱਜ ਕੇ ਸਾਰਾ ਕੁਝ ਕਰਨਾ ਪੈਂਦਾ।
7:50 ਤੇ ਵੈਨ ਆਈ?
ਹੋਰ।
ਇੰਨੇ ਵਜੇ ਸਾਡੇ ਸਕੂਲ ਲੱਗਦਾ।
ਹੋਰ ਪਤਾ ਨਹੀਂ ਅੱਜ ਨਵੀਂ ਵੈਨ ਆਈ ਹੋਊ, ਵੈਸੇ ਆਉਂਦੀ ਹੋਈ 7:50 ਤੇ।
ਸਾਡੀ ਕਿਹੜੀ ਆਈ ਸੀ ਵੈਨ?
ਪਸੀਨਾ ਫਿਰਦਾ ਹੋਣਾ ਮੇਰੇ ਮੂੰਹ ਤੇ ਬਹੁਤ।
ਸਾਡੀ ਵੈਨ ਕਿਹੜੀ ਆਈ ਸੀ, ਦੇਖੀ ਸੀ?
ਤੁਹਾਡੀ ਤੇ ਉਹੀ ਸੀਗੀ।
ਉਹੀ ਵੱਡੀ ਸਾਰੀ ਸੀ?
ਹਾਂ ਹਾਂ, ਜਿਹੜੀ ਆਉਂਦੀ ਤੁਹਾਡੀ ਤਾਂ ਉਹੀ ਸੀ। ਹੁਣ ਸਾਡੀ ਪਹਿਲਾਂ ਚੇਂਜ ਕੀਤੀ ਸੀ, ਹੁਣ ਫੇਰ ਚੇਂਜ ਕਰਤੀ।
ਠੀਕ।
ਫਿਰ ਬੱਚੇ ਐ ਹੁੰਦਾ ਨਾ ਵੀ ਕੋਈ ਵੀ ਬੱਚਾ ਇਦਾਂ ਦਾ ਨਹੀਂ ਹੋਣਾ ਚਾਹੀਦਾ ਜਿਹਨੂੰ ਸੀਟ ਨਾ ਮਿਲੇ। ਸਾਰਿਆਂ ਨੂੰ ਸੀਟ ਮਿਲਣੀ ਚਾਹੀਦੀ ਹੈ, ਜ਼ਰੂਰੀ ਹੈ ਬਈ। ਅਗਲੇ ਫੀਸ ਪੇ ਕਰਦੇ ਨੇ ਕਿ ਨਹੀਂ? ਹੋ ਗਈ ਆਪਣੀ, ਆਟਾ ਗੁੰਨ ਕੇ ਰੱਖ ਦਿੰਦੀ ਤੇ ਨਾਲੇ ਨਾ ਮੰਮਾ ਹੋਰਾਂ ਨੂੰ ਫੋਨ ਕਰਕੇ ਪੁੱਛੀਂ ਵੀ ਉਹ ਕਿੰਨੇ ਕੁ ਵਜੇ ਆਉਣਗੇ।
ਠੀਕ।
ਫਿਰ ਮੈਂ ਰੋਟੀਆਂ ਉਸੇ ਹਿਸਾਬ ਨਾਲ ਲਾਹ ਕੇ ਰੱਖਾਂਗੀ ਤੇ ਜਿੰਨੇ ਜਿੰਨੇ ਖਾਣੀਆਂ ਨੇ ਓਨੀਆਂ ਕੁ ਬਸ, ਕਿਉਂਕਿ ਬਹੁਤ ਰੋਟੀਆਂ ਵੱਧ ਜਾਂਦੀਆਂ ਨੇ, ਫਿਰ ਖਾਂਦੇ ਨਹੀਂ ਹੈਗੇ ਕਈ ਵਾਰੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਪਸੀਨੇ ਨੇ ਜਮਾਂ ਸ਼ਰਮ ਲਾਹੀ ਪਈ ਹੈ ਸੱਚੀ। ਤੇ ਮੇਰੇ ਸਾਰੇ ਸਾਰੇ ਕੰਮ ਨਹੀਂ ਕਹਿ ਸਕਦੇ। ਲਾਈਟ ਆਫ ਕਰ ਰਹੀ ਹਾਂ ਮੈਂ। ਭਾਂਡੇ ਭੂੰਡੇ ਮਾਂਜ ਲਏ ਮੈਂ, ਆਟਾ ਗੁੰਨ ਕੇ ਰੱਖਤਾ। ਤੇ ਹੁਣ ਮੈਂ ਬਸ ਪਹਿਲਾਂ ਵਰਦੀਆਂ ਪ੍ਰੈਸ ਕਰਦੀ ਹਾਂ, ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਅਗਰ ਗਲਤੀ ਨਾਲ ਕਿਤੇ ਵਰਦੀਆਂ ਨਾ ਪ੍ਰੈਸ ਕੀਤੀਆਂ ਹੋਣ ਤਾਂ ਲਾਈਟ ਫਿਰ ਜਾਣੀ ਹੀ ਜਾਣੀ ਅਗਲੇ ਦਿਨ। ਉਹ ਤਾਂ ਮਤਲਬ ਲਿਖ ਕੇ ਲੈ ਲਓ ਤੁਸੀਂ ਕਿ ਇਦਾਂ ਹੋਣਾ ਹੀ ਹੋਣਾ ਆ। ਓਏ ਰੱਬਾ, ਨੀਤ ਦੀ ਤਾਂ ਪਹਿਲਾਂ ਹੀ ਪ੍ਰੈਸ ਕੀਤੀ ਪਈ ਆ, ਮੇਰੀ ਤੇ ਫਤਿਹ ਦੀ ਬਸ ਰਹਿ ਗਈ। ਮੈਂ ਇਹ ਕਰਕੇ ਉਸ ਤੋਂ ਬਾਅਦ ਫਿਰ ਮੈਂ ਰੋਟੀਆਂ ਬਣਾਉਣੀ ਆ। ਤੇ ਚਲੋ ਜੀ, ਮਿਲਦੇ ਆ ਏਸੀ ਵਾਲੇ ਕਮਰੇ 'ਚ ਜਾ ਕੇ, ਸ਼ਾਂਤੀ ਮਿਲਦੀ ਹੈ, ਨਹੀਂ ਤਾਂ ਉੱਦਾਂ ਤਾਂ ਬੁਰਾ ਹਾਲ ਹੋਇਆ ਪਿਆ ਗਰਮੀ ਦਾ। ਕੱਲ੍ਹ ਦਾ ਮੀਂਹ ਦੱਸਿਆ ਹੋਇਆ, ਦੇਖੋ ਕੀ ਬਣਦਾ ਆ, ਪੈਂਦਾ ਕਿ ਨਹੀਂ ਪੈਂਦਾ। ਲੋ ਜੀ, ਫਾਈਨਲੀ ਟਾਈਮ ਹੋ ਚੁੱਕਿਆ ਆ ਪੂਰੇ 9:30 ਦਾ। ਤੇ ਹੁਣ ਮੈਂ ਵਿਹਲੀ ਹੋਈ ਹਾਂ ਆਪਣੇ ਸਾਰੇ ਕੰਮ ਕਰਕੇ, ਯੂਨੀਫਾਰਮ, ਰੋਟੀ ਪਾਣੀ ਤੇ ਨਹਾ ਧੋ ਕੇ, ਤੇ ਹੁਣ ਮੈਂ ਵਿਹਲੀ ਹੋਈ ਹਾਂ। ਹੁਣ ਸਾਡੀ ਡਿਊਟੀ ਸ਼ੁਰੂ ਹੁੰਦੀ ਆ ਫਤਿਹ ਸਿੰਘ ਨੂੰ ਪੜ੍ਹਾਉਣ ਦੀ। ਲੇਟ ਤਾਂ ਪੜ੍ਹਾ ਰਹੀ ਹਾਂ ਕਿਉਂਕਿ ਉਹ ਅੱਜ ਮੰਮਾ ਹੋਰਾਂ ਨਾਲ ਚਲਾ ਗਿਆ ਤੇ ਹੁਣੇ ਉਹ ਜਸਟ ਆਇਆ ਹੀ ਆ। ਪਰਨੀਤ ਗਿਆ ਦਰਵਾਜ਼ਾ ਖੋਲ੍ਹਣ ਤੇ ਮੈਂ ਉਹਦਾ ਸੈਟਅਪ ਰੈਡੀ ਕਰ ਰਹੀ ਹਾਂ, ਸਟੱਡੀ ਟੇਬਲ ਰੱਖ ਕੇ।
ਉਹਦਾ ਸਟੱਡੀ ਟੇਬਲ ਮੈਂ ਉਹਦਾ ਰੱਖ ਲਿਆ ਤੇ ਬਸ ਹੁਣ ਉਹ ਆਉਂਦਾ, ਰੋਟੀ ਰੂਟੀ ਖਵਾ ਕੇ ਉਹਨੂੰ ਤੇ ਫਿਰ ਉਹਨੂੰ ਪੜ੍ਹਾਉਂਦੇ ਆ। ਇੱਧਰ ਮੈਂ ਅਮਨ ਹੋਰਾਂ ਦਾ ਰੋਟੀ ਪਾਣੀ ਇੱਥੇ ਰੱਖਤਾ, ਆਪਣਾ ਆ ਕੇ ਪਾ ਕੇ ਤੇ ਖਾ ਲੈਣਗੇ। ਤੇ ਫਤਿਹ ਸਿੰਘ ਜੀ ਅਜੇ ਤੱਕ ਐਂਟਰ ਨਹੀਂ ਹੋਏ ਹੈਗੇ। ਆਂਦਿਆਂ ਸਾਰ ਨਾ ਉਹਦੇ ਫੇਸ ਤੇ ਟੈਨਸ਼ਨ ਹੋਣੀ, ਕਿਉਂਕਿ ਉਹਨੂੰ ਪਤਾ ਮੈਂ ਹੋਮਵਰਕ ਕਰਨਾ। ਓਬਵੀਅਸਲੀ ਸਾਰੇ ਬੱਚੇ ਲੈਂਦੇ ਹੀ ਆ ਹਨਾ ਟੈਨਸ਼ਨ, ਹੋਮਵਰਕ ਕਰਨ ਤੋਂ ਤੱਕ ਕਤਰਾਉਂਦੇ ਆ ਉਹ ਵੀ ਅਸੀਂ ਕੰਮ ਨਹੀਂ ਕਰਨਾ ਹੈਗਾ। ਤੇ ਅਜੇ ਤੱਕ ਉਹ ਅੰਦਰ ਆਇਆ ਨਹੀਂ ਹੈਗਾ। ਜਾਂਦਾ ਹੋਇਆ ਮੈਨੂੰ ਬੜੀਆਂ ਕਿੱਸੀਆਂ ਦੇ ਕੇ ਗਿਆ ਕਿ ਹਾਂ ਮੰਮਾ ਮੈਂ ਜਾ ਰਿਹਾ ਮੰਮਾ ਹੋਰਾਂ ਦੇ ਨਾਲ।
ਅੰਮਾ, ਸੱਪ ਆ ਗਿਆ ਅੱਜ।
ਓ ਮਾਈ!
ਸੱਪ ਆ ਗਿਆ।
ਕਿੱਥੇ?
ਉਹ ਖੜਾ ਸੀ ਛੋਟਾ ਜਿਹਾ ਬੱਚਾ।
ਕਿੱਥੇ ਜੀ?
ਉਹ ਸੀ ਛੱਤ ਕਾਈ ਨਾਲ ਉੱਥੇ।
ਓ ਮਾਈ ਗੋਡ, ਫਤਿਹ ਨੇ, ਓ ਵਾਓ, ਫਤਿਹ ਨੇ ਤੇ ਇੰਨੀ ਵੱਡੀ ਆ ਕੇ ਆਪਾਂ ਨੂੰ ਨਿਊਜ਼ ਦੇ ਦਿੱਤੀ। ਇੱਧਰ ਆਓ, ਆਹ ਤਾਂ ਬਣਾ ਲਿਓ, ਵਲੌਗ ਬਣਾ ਲਿਓ, ਕਿੱਥੇ ਆਇਆ ਸੱਪ? ਲੈ ਫਤਿਹ ਸਿੰਘ ਜੀ ਨੇ ਆਉਂਦੇ ਕਹਿਤਾ ਕਿ ਸੱਪ ਆ ਗਿਆ, ਸੱਪ ਆ ਗਿਆ, ਸੱਪ ਆ ਗਿਆ। ਭੱਜ ਗਿਆ ਫੇਰ ਬਾਹਰੇ ਮੈਨੂੰ ਦੱਸ ਕੇ, ਤੇ ਆਈਸਕ੍ਰੀਮ ਇੱਥੇ ਰੱਖ ਗਿਆ ਸੀ। ਆਈਸਕ੍ਰੀਮ ਮੰਗਵਾਈ ਸੀਗੀ, ਖਾਣ ਦਾ ਜੀ ਕਰ ਰਿਹਾ ਸੀਗਾ। ਤੇ ਯਾਰ ਬਹੁਤ ਟਾਈਮ ਹੋ ਗਿਆ, ਮੇਰੀ ਡਾਈਟਿੰਗ ਡੂਟਿੰਗ ਜੀ ਛੁੱਟ ਗਈ ਹੈ ਤੇ ਹੁਣ ਮੈਂ ਫੇਰ ਸੋਚ ਰਹੀ ਹਾਂ, ਦੇਖਦੇ ਹਾਂ ਹੌਲੀ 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 ਫੇਰ ਸੈਟਿੰਗ ਆਊਗੀ। ਬਟ ਠੀਕ ਹੈ, ਥੋੜ੍ਹਾ ਕੁ ਟਾਈਮ ਵਿੱਚ ਆਪਣਾ ਇੰਜੋਏ ਕਰ ਲਓ, ਥੋੜ੍ਹਾ ਕੁ ਟਾਈਮ ਆਪਣਾ ਫੇਰ ਡਾਈਟਿੰਗ ਕਰ ਲਓ, ਇੱਦਾਂ ਹੀ ਚੱਲੀ ਜਾਣੀ ਜ਼ਿੰਦਗੀ ਹੁਣ। ਕਦੀ ਡਾਈਟਿੰਗ, ਕਦੀ ਰੱਜ ਕੇ, ਕਦੀ ਡਾਈਟਿੰਗ, ਕਦੀ ਰੱਜ ਕੇ ਖਾ ਲਿਆ। ਹੁਣ ਅਸੀਂ ਪਹਿਲਾਂ ਆਈਸਕ੍ਰੀਮ ਖਾਂਦੇ ਹਾਂ, ਆਪਣੀ ਆਈਸਕ੍ਰੀਮ ਇੰਜੋਏ ਕਰਨੇ ਆ। ਤੇ ਫਤਿਹ ਅੱਜ ਪੂਰੀ ਚਿੱਲ ਕਰਕੇ ਆਇਆ ਮੈਨੂੰ ਲੱਗਦਾ। ਮੇਰੀ ਜਾਨ ਨੇ ਮੈਨੂੰ ਹੱਗੀ ਨਹੀਂ ਕੀਤੀ ਆ ਕੇ।
ਇਹ ਹੁਣ ਮੇਰੇ ਕੱਲੇ ਦੀ ਆਦਤ ਸੀ।
ਅੱਛਾ ਜੀ, ਅੱਛਾ ਜੀ, ਕਿੱਥੇ?
ਸੱਪ ਹੀ। ਆ ਲੋਬੀ 'ਚ।
ਲੈ ਇਧਰੋਂ ਬੰਦੇ ਆਏ ਸੀ, ਇਹਨਾਂ ਦੀ ਵੇਟ ਕਰਨ ਦੇ ਤੇ ਇਹਨਾਂ ਨੇ ਆਉਂਦਿਆਂ ਹੀ ਸਾਨੂੰ ਐਡੀ ਖਬਰ ਸੁਣਾਈ, ਸੱਪ ਆ ਗਿਆ।
ਉਹ ਤੇ ਬੈਠਾ ਸੀ, ਕੋਚ ਤੇ ਬੈਠਾ ਸੀ, ਪਤਲਾ ਜਿਹਾ ਸੀ, ਬਰੀਕ ਜਿਹਾ ਏਡਾ ਕੁ।
ਕਿੱਡਾ ਕੁ ਸੱਪ ਸੀ? ਹਾਏ ਮੈਂ ਮਰ ਜਾਵਾਂ, ਫਤਿਹ ਵਰਗਾ।
ਉਹਦੇ ਨਾਲੋਂ ਤਾਂ ਜ਼ਿਆਦਾ ਸੋਹਣਾ ਸੀ।
ਤੇ
ਉਹਦੇ ਨਾਲੋਂ ਤਾਂ ਜ਼ਿਆਦਾ।
ਦੇਖ ਬਲੌਗ।
ਅਮਨ, ਤੂੰ ਇਹ ਹਿਸਾਬ ਲਾ ਲਾ ਵੀ ਨੁਕਸਾਨ ਤੇਰਾ ਹੀ ਹੋਣਾ ਜੇ ਤੂੰ ਭਾਜੀ ਨੂੰ ਇਦਾਂ ਬੋਲਦੀ ਹੈ। ਤੇ ਜੇ ਮੈਂ ਤੇਰੀ ਅੱਜ ਇਹ ਗੱਲ ਦੱਸਤੀ ਵੀ ਤੂੰ ਭਾਜੀ ਨੂੰ ਐਡੀ ਵੱਡੀ ਗੱਲ ਕਹੀ ਏ, ਤੇ ਕੀ ਤੇਰੀ ਇੱਜ਼ਤ ਰਹਿ ਜਾਣੀ, ਪਹਿਲਾਂ ਮੈਨੂੰ ਐਂ ਦੱਸ।
ਪਹਿਲਾਂ ਕਿਹੜਾ ਹੈਗੀ?
ਕਿਉਂਕਿ ਤੈਨੂੰ ਇਹ ਪਤਾ ਵੀ ਭਾਜੀ ਦੇ ਫੇਵਰ 'ਚ ਕਿੰਨੇ ਬੰਦੇ ਉੱਠ ਕੇ ਆਉਣੇ ਨੇ।
ਵਾਧੂ।
ਪਤਾ ਨਾ, ਕੱਲ ਵਾਲੀ ਵੀਡੀਓ 'ਚ ਵੀ
ਯੂਕੇ, ਅਮਰੀਕਾ, ਪਤਾ ਨੀ ਕਿੱਥੋਂ ਕਿੱਥੋਂ, ਪਤਾ ਨੀ ਕਿਹੜੇ ਕਿਹੜੇ ਖੁੱਡੇ ਤੋਂ ਨਿਕਲ ਆਉਂਦੇ, ਸਮਝ ਹੀ ਨਹੀਂ ਆਉਂਦੀ ਹੈਗੀ।
ਵੀ ਸਾਡੇ ਭਰਾ ਨੂੰ ਐਡੀ ਗੱਲ ਬੋਲੀ। ਹੁਣ ਬੋਲਿਆ ਕੀ, ਆਪਣੇ ਮੂੰਹ 'ਚੋਂ ਦੱਸੇਂਗੀ ਕਿ ਮੈਂ ਦੱਸਾਂ?
ਕਹਿੰਦੇ ਨਹੀਂ, ਕੰਮ ਪੁੱਠਾ ਕਰਦੇ। ਉਹ ਚਾਕੂ ਨਾਲ ਆਈਸਕ੍ਰੀਮ ਕੱਟੀ ਤੇ ਚਾਕੂ ਨਾ ਜੀਭ ਤੇ ਫੇਰਿਆ ਤੇ ਮੈਂ ਜੀਭ ਵੱਢੀ ਜਾਂਦੀ ਆ, ਕਹਿੰਦੇ ਤੇ ਫਿਰ ਤੇ ਵੱਢੀ ਜਾਂਦੀ, ਮੈਂ ਕਰਦੀ।
ਫਤਿਹ ਖੁਸ਼।
ਸਮਝ ਨਹੀਂ ਆਈ।
ਤੈਨੂੰ ਤਾਂ ਸਮਝ ਆਉਣੀ ਸੀ ਮੇਰੀ, ਮੈਂ ਕੀ ਬੋਲ ਰਿਹਾ।
ਉਹ ਕਹਿੰਦੇ ਫਿਰ ਗੂੰਗੇ ਦਾ ਗੂੰਗੇ ਦੀ ਮਾਂ ਜਾਣੇ।
ਆਣਾ
ਮੈਂ ਮਰ ਜਾਣਾ
ਤੂੰ ਤਾਂ ਸਮਝ।
ਮੰਮਾ, ਪਾਪਾ ਏਦਾਂ ਬੋਲਿਆ ਕਰਨਗੇ।
ਮੈਂ ਮਰ ਜਾਣਾ ਸਮਝਾ ਸਮਝਾ ਕੇ।
ਪਾਪਾ ਏਦਾਂ ਬੋਲ
ਮਨੀ ਤੇਰੇ ਪਾਪਾ ਆ ਕਹਿੰਦੇ ਨੇ, ਤੇਰੇ ਪਾਪਾ ਆ ਕਹਿੰਦੇ ਨੇ।
ਪਾਪਾ ਏਦਾਂ ਬੋਲਿਆ ਕਰਨਗੇ, ਜਿਵੇਂ ਤੁਸੀਂ ਪਾਪਾ ਤੁਹਾਨੂੰ ਕਹਿੰਦੇ ਬੱਬੂ ਰਾਏ, ਬੱਬੂ ਰਾਏ, ਬੱਬੂ ਰਾਏ, ਹਨਾ, ਤਾਂ ਤੁਹਾਨੂੰ ਸਮਝ ਨਾ ਲੱਗੇ।
ਤੂੰ ਦੰਦ ਬੜਾ ਰਹਿਣ ਦੇ ਜਾਂ ਆਈਸਕ੍ਰੀਮ ਖਵਾ ਕੇ ਲਿਆ।
ਜੇ ਉਹਨੇ ਤੁਹਾਨੂੰ ਦੱਸਣਾ ਵੀਰੇ ਨੇ।
ਹਾਂ, ਹੋਰ ਕੀ ਹੋਣਾ।
ਐਕਸਪੈਂਡਡ ਫਾਰਮ।
ਤੁਸੀਂ ਫਟਾਫਟ ਕੰਮ ਕਰੋ। ਯੈਸ, ਐਕਸਪੈਂਡਡ ਫਾਰਮ ਬਹੁਤ ਈਜ਼ੀ ਹੈ, ਠੀਕ ਹੈ? ਫਟਾਫਟ ਕਰ ਲਓ।
ਆਪਾਂ ਇਹ ਬਟਰਸਕੌਚ ਸੀ, ਇਹ ਵਾਲੀ ਬਟਰਸਕੌਚ ਸੀ।
ਨਹੀਂ।
ਇਹ ਹੈਗੀ ਰਾਜ ਭੋਗ।
ਬਟਰਸਕੌਚ ਕਿੰਨੀ ਸਵਾਦ ਹੁੰਦੀ ਹੈ।
ਹੂੰ।
ਉਹਨਾਂ ਦਾ ਡਨ।
ਆ ਲਓ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to vlog. ਦੀਆਂ ਸਬਸਕ੍ਰਾਈਬ ਵਗੈਰਾ ਸ਼ੇਅਰ ਕਰ, ਲਾਈਕ ਕਮੈਂਟ ਬਾਕਸ ਕਰ। ਅੱਜ ਮੈਂ ਲੈ ਕੇ ਆਇਆ ਸਕੂਲੋਂ ਕੁਛ, ਮੈਂ ਤਾਂ ਦਿਖਾਉਣਾ ਨਹੀਂ ਹੈਗਾ। ਰੈਡੀ ਸਟੈਡੀ ਇੰਡੀਆ ਗੋ। ਨਾ ਮੈਂ ਲੈ ਕੇ ਆਇਆ ਆਹਾ
ਓ ਵਾਓ, ਆ ਕੀ ਫਤਿਹ, ਬਿੰਦੀਆਂ?
ਇਹ ਜਿਹੜੇ ਪਾਪਾ ਨੇ। ਹਾਂ।
ਇਹਦਾ ਕਰਨਾ।
ਤੁਹਾਡੇ ਨਾਲ।
ਹੂੰ।
ਪਤੇ ਨੇ ਬਿੰਦੀਆਂ ਲਾ ਕੇ ਨਾ ਉਸ ਤੋਂ ਬਾਅਦ ਉਹ।
ਅੱਛਾ, ਇਹ ਉਹ ਵਾਲਾ ਜਿਹੜਾ ਤੁਹਾਡਾ ਜਾਦੂ ਕਰਾਇਆ ਸੀ?
ਨਾ।
ਹਾਂ।
ਉਹ ਜਾਦੂ ਵਾਲੇ ਤਾਂ ਕਾਗਜ਼ ਵਾਲੇ ਸੀ। ਉਹ ਤਾਂ
ਫੇਰ ਉਹ ਦਿੱਤਾ ਨਹੀਂ, ਮੈਂ ਉਹਦੇ ਵੀ ਪੈਸੇ ਦਿੱਤੇ ਸੀ।
ਉਹਦਾ ਉਸ ਤੋਂ ਕੱਲ ਮਿਲੂਗਾ।
ਠੀਕ ਹੈ।
ਔਰ ਪੈਸੇ ਭੇਜਤੀ ਸੀ, ਪੈਸੇ ਕਰਤੇ ਸੀ ਗੂਗਲ ਪੇ, ਕੱਲ ਮਿਲ ਜੂਗਾ।
ਹੂੰ ਹੂੰ। ਠੀਕ।
ਅੰਮਾ ਗਾਇਸ ਆ ਕਲਰ।
ਓ ਵਾਓ, ਕਿੰਨੇ ਸੋਹਣੇ ਕਲਰਸ ਨੇ। ਆਰਟ ਲਾਈਨ ਵੈਕਸ ਕ੍ਰੇਯੌਨਸ।
ਮੈਮ ਨੇ ਕਿਹਾ ਮੰਡੇ ਨੂੰ ਲੈ ਕੇ ਆਉਣੇ ਨੇ।
ਅੱਛਾ, ਮੰਡੇ ਨੂੰ ਲੈ ਕੇ ਜਾਣੇ ਨੇ ਇਹ?
ਹਾਂ।
ਠੀਕ ਹੈ।
ਆ ਵਾਟਰ ਕਲਰਸ।
Water colours.
ਅੰਮਾ ਆ ਵੀ ਮੈਂ ਤੁਹਾਨੂੰ ਕੱਢ ਕੇ ਦਿਖਾਵਾਂ, ਠੀਕ ਹੈ? ਜਿਹੜੇ ਇੱਧਰ ਪਏ ਨੇ। ਆ ਸੀਜ਼ਰ।
ਛੇ ਸੀਜ਼ਰ ਮਿਲ ਗਏ ਹਾਂ।
ਆ ਕਲੇਸ ਕਲੇ।
ਹੋਰ? ਤੇ ਇਹ ਖਰਾਬ ਕਿੱਦਣ ਕਰਨਾ ਹੁਣ ਆਪਾਂ ਨੇ? ਹੈ ਫਤਿਹ?
ਖਰਾਬ ਨਹੀਂ ਕਰਨਾ।
ਨਹੀਂ, ਪੱਕੀ ਗੱਲ ਹੈ?
ਹਾਂ। ਅੰਮਾ ਆ ਵਾਟਰ ਕਲਰਸ ਦੇ ਨਾਲ ਬ੍ਰਸ਼, ਦੋ ਗਲੋਸ, ਆ ਦੋ ਗਲੋਸ, ਦੋ ਗਲੋਸ, ਇੱਕ ਨਾਲ ਪੈਨ।
ਕੋਈ ਗੱਲ ਨੀ। ਇੰਨਾ ਸਮਾਨ ਮਿਲ ਗਿਆ ਨਾ ਤੁਹਾਨੂੰ। ਵਾਹ, ਕਲਰਫੁਲ ਪੈਨਸਿਲ ਮਿਲੀਆਂ ਫਤਿਹ। ਕੁਛ ਸੰਭਾਲ ਕੇ ਰੱਖਣਾ ਸਮਾਨ, ਖਰਾਬ ਨਹੀਂ ਕਰਨਾ, ਠੀਕ ਹੈ?
ਇਰੇਜ਼ਰ, ਇਰੇਜ਼ਰ।
ਉਹ ਸਾਰੀਆਂ ਇਰੇਜ਼ਰਸ ਨੇ।
ਹਾਂ।
ਵਾਹ, ਵੈਰੀ ਗੁੱਡ, ਤਾਂ ਬਹੁਤ ਸਮਾਨ ਮਿਲ ਗਿਆ।
ਹਿੰਦੀ ਦੀ ਬੁੱਕ।
ਇਹਦਾ ਹੋਮਵਰਕ ਵੀ ਕਰਨਾ ਅੱਜ ਹਿੰਦੀ ਦੀ ਬੁੱਕ ਦਾ।
ਪਤਾ ਹੋ ਜੈ ਜੋਤੇ ਲਿਖ ਸਾਰੇ ਓਰੀਜਨਲ ਹੈਗੇ ਨੇ।
ਹਾਂ, ਸਾਰਾ ਕਰਨਾ ਹੈ, ਠੀਕ ਹੈ? ਪੇਜਸ।
ਆ ਕੀ ਹੈ?
ਇਹ ਨੋਟਬੁੱਕਸ ਮਿਲੀਆਂ ਬੇਟੇ।
ਨੋਟਬੁੱਕਸ ਨਹੀਂ ਆਈਆਂ।
ਨੋਟਬੁੱਕਸ ਨੇ ਸਾਰੀਆਂ ਇਹ।
ਲੈ।
ਮੈਨੂੰ ਪਤਾ ਹੈ ਨਾ ਨੋਟਬੁੱਕਸ ਨੇ, ਮੈਂ ਸੈੱਟ ਦੇਖਿਆ ਕਿ ਤੁਸੀਂ ਦੇਖਿਆ ਹੈ?
ਮੈਂ
ਨੋਟਬੁੱਕਸ ਨੇ ਇਹ ਸਾਰੀਆਂ, ਠੀਕ ਹੈ?
ਮੈਂ ਸਾਰਾ ਪੈਕ ਕਰਕੇ ਰੱਖਣਾ।
ਹੈਂ?
ਪੈਕ ਕਰਕੇ।
ਹਾਂ, ਪੈਕ ਕਰਕੇ ਰੱਖ ਦਿਓ ਇੱਥੇ ਸਾਰਾ। ਮੈਂ ਕਰ ਦਿੰਦੀ ਹਾਂ ਸੈੱਟ। ਆ ਲਓ, ਤੁਸੀਂ ਵਲੌਗ ਐਂਡ ਕਰੋ।
ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ। ਤਦ ਤੱਕ ਕੇ ਲਈ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।